ਦੇਖੋ, ਇਸ ਵੇਲੇ ਮੋਦੀ ਸਰਕਾਰ ਕਿਵੇਂ ਡਿਫੈਂਸਿਵ ਹੁੰਦੀ ਆ, ਉਹਦੇ ਅੱਡ ਅੱਡ ਤਰੀਕੇ ਹੁੰਦੇ ਆ। ਕੱਲ ਸੰਘ ਪ੍ਰਚਾਰਕ ਇਹ ਬੋਲਦਾ ਵੀ ਸੰਤਾਲੀ ਚ ਤੁਹਾਨੂੰ ਰਾਜਨੀਤਿਕ ਆਜ਼ਾਦੀ ਮਿਲੀ ਸੀ ਤੇ ਕਹਿੰਦਾ ਵੀ ਅਸੀਂ ਸੰਸਕ੍ਰਿਤਿਕ ਆਜ਼ਾਦੀ ਲੈਣੀ ਆ ਤੇ ਦਵਾਈ ਆ। ਹੁਣ ਇਹਦਾ ਸਾਨੂੰ ਹਿਸਾਬ ਨਹੀਂ ਲੱਗਦਾ ਇਹ ਕਿਉਂ ਬੋਲਣਾ ਪੈ ਰਿਹਾ ਮੋਹਨ ਭਾਗਵਤ ਨੂੰ। ਭਾਜਪਾ ਦੇ ਅੰਦਰ ਕੀ ਕੁਝ ਹੋ ਰਿਹਾ? ਇੱਕ ਏਜੰਡਾ ਇਹ ਹੁੰਦਾ ਵੀ ਹਰ ਮਸਜਿਦ ਦੇ ਥੱਲੇ ਐਂ ਲੱਗਦਾ ਜਿਵੇਂ ਸ਼ਿਵਲਿੰਗ ਹੁੰਦਾ, ਇਹ ਵੀ ਆਉਂਦੀ ਪਾਲਿਸੀ। ਮੋਹਨ ਭਾਗਵਤ ਕਹਿੰਦਾ ਵੀ ਨਹੀਂ, ਹਿੰਦੂਆਂ ਦਾ ਲੀਡਰ ਬਣਨ ਵਾਸਤੇ ਹਰੇਕ ਕੋਸ਼ਿਸ਼ ਕਰ ਰਿਹਾ ਤੇ ਹਰ ਇੱਕ ਮਸਜਿਦ ਦੇ ਥੱਲੇ ਤੁਸੀਂ ਸ਼ਿਵਲਿੰਗ ਨਾ ਲੱਭੋ। ਇਹ ਦੋ ਆਪ ਆਪ ਆਪੇ ਵਿਰੋਧੀ ਬਿਆਨ ਨਜ਼ਰ ਆਉਂਦੇ ਆ। ਕੋਈ ਤਾਂ ਕਾਰਨ ਹੋਣਗੇ ਇਹਨਾਂ ਦੇ ਪਿੱਛੇ। ਇਹਦਾ ਮਤਲਬ ਭਾਜਪਾ ਤੇ ਆਰਐਸਐਸ ਦੇ ਵਿੱਚ ਸਭ ਕੁਝ ਚੰਗਾ ਨਹੀਂ ਹੈ। ਮੋਹਨ ਭਾਗਵਤ ਫਿਰ ਸੰਸਕ੍ਰਿਤੀ ਦੇ ਨਾਂ ਤੇ ਹਿੰਦੂਇਜ਼ਮ ਦੇ ਏਜੰਡੇ ਨੂੰ ਅੱਗੇ ਲੈ ਕੇ ਆ ਰਿਹਾ। ਜੇ ਮੋਦੀ ਸਰਕਾਰ ਦੀ ਹਵਾ ਚੱਲ ਰਹੀ ਆ, ਕੋਈ ਉਹਨੂੰ ਖਤਰਾ ਨਹੀਂ, ਦੇਸ਼ ਦੇ ਲੋਕ ਪਰਚਾ ਪਿਆਰ ਕਰ ਰਹੇ ਆ, ਫਿਰ ਆਹ ਏਜੰਡੇ ਦੀ ਲੋੜ ਉਹਨਾਂ ਨੂੰ ਨਹੀਂ ਹੈ। ਜਿਵੇਂ ਬਾਦਲ ਕਿਆਂ ਦੇ ਟੱਬਰ ਨੂੰ ਸਿਰਫ ਇਹ ਹੁੰਦਾ ਵੀ ਪੰਥ ਖਤਰੇ 'ਚ, ਉਹ ਆਪ ਖਤਰੇ 'ਚ ਹੁੰਦੇ ਸੀ, ਪੰਥ ਤਾਂ ਕੀ ਖਤਰੇ 'ਚ ਹੋਣਾ ਸੀ। ਉਵੇਂ ਇਹ ਕਹਿ ਛੱਡਦੇ ਵੀ ਹਿੰਦੂ ਖਤਰੇ 'ਚ, ਠੀਕ ਹੈ ਨਾ। ਇਹਦਾ ਮਤਲਬ ਉਹਨਾਂ ਨੂੰ ਲੱਗ ਰਿਹਾ ਵੀ ਸਾਡਾ ਆਧਾਰ ਹਿੰਦੁਸਤਾਨ ਦੇ ਵਿੱਚੋਂ ਖਤਮ ਹੋ ਰਿਹਾ, ਤਾਂ ਇਹ ਏਜੰਡਾ ਲੈ ਕੇ ਆ ਰਹੇ। ਤਾਂ ਉਹਨਾਂ ਦੇ ਆਧਾਰ ਨੂੰ ਖੋਰਾ ਕੌਣ ਲਾ ਰਹੇ ਆ? ਵਿਰੋਧੀ ਧਿਰ ਇੰਨੇ ਜੋਗਾ ਨਹੀਂ ਹੈ ਕੋਈ ਉਸ ਦੇ ਆਧਾਰ ਨੂੰ ਖੋਰਾ ਲਾਵੇ। ਫਿਰ ਆਹ ਬੈਠੇ ਨਾ ਜਿਹੜੇ ਦਰੀਆਂ ਵਿਛਾ ਕੇ ਬੈਠੇ ਕੇ ਉਹਦੇ ਮਨ ਚ ਆ ਜਾਂਦਾ ਵੀ ਖਰੇ ਉੱਦਾਂ ਹੀ ਭੱਲਿਆ ਵਾ, ਆਉਂਦਾ ਕਿ ਨਹੀਂ ਆਉਂਦਾ ਕੋਈ? ਤੇ ਉਹਦੇ ਆਧਾਰ ਨੂੰ ਖਤਰਾ ਲਾ ਰਿਹਾ ਨਾ, ਤਾਂ ਹੀ ਬੋਲਣਾ ਪੈ ਰਿਹਾ ਵੀ ਏਜੰਡਾ ਕੱਢੋ ਨਵਾਂ, ਨਹੀਂ ਤਾਂ ਆਹ ਨੱਪ ਕੇ ਲੈ ਗਏ ਵੀ ਸਾਨੂੰ। ਤੋ ਇਸ ਕਰਕੇ ਜਿਹੜੀ ਭਾਜਪਾ ਦੀ ਟ੍ਰੈਡੀਸ਼ਨਲ ਟ੍ਰੈਡੀਸ਼ਨਲ ਇੱਕ ਰਾਜਨੀਤੀ ਆ, ਹਿੰਦੂਆਂ ਮੁਸਲਮਾਨਾਂ ਨੂੰ ਲੜਾ ਕੇ ਆਪਦੀ ਸੱਤਾ ਹਾਸਲ ਕਰਨੀ, ਉਹਦੇ ਤੇ ਫਿਰ ਲੌਟਦੇ ਆ।
ਤੋ ਇਹਦਾ ਮਤਲਬ ਹੈ ਵੀ ਤੁਹਾਡੇ ਅੰਦੋਲਨ ਦਾ ਦਬਾਅ ਉਹਨਾਂ ਤੇ ਬਹੁਤ ਜ਼ਿਆਦਾ। ਹਾਲੇ ਵਕਤੀ ਤੌਰ ਤੇ ਉਹਨਾਂ ਨੂੰ ਲੋੜ ਨਹੀਂ ਹੈ ਤੁਹਾਡੀ, ਅੱਗੇ ਨੇ ਇਲੈਕਸ਼ਨਾਂ, ਭਾਵੇਂ ਇਸ ਅੰਦੋਲਨ ਦਾ ਇਲੈਕਸ਼ਨਾਂ ਦਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਉਹਨਾਂ ਨੂੰ ਬੋਲਣਾ ਪੈ ਰਿਹਾ। ਟੌਪ ਮੋਸਟ ਆਰਐਸਐਸ ਦਾ ਲੀਡਰ ਹੈ, ਕੋਈ ਛੋਟਾ ਨਹੀਂ ਹੈ, ਬਹੁਤ ਵੱਡੀ ਆਰਐਸਐਸ ਦੁਨੀਆ ਦੀਆਂ ਸਭ ਤੋਂ ਵੱਡੀਆਂ ਸੰਸਥਾਵਾਂ ਚੋਂ ਇੱਕ ਹੈ, ਜਿਹਦੇ ਕਰੋੜਾਂ ਬੰਦੇ ਪ੍ਰਚਾਰਕ ਨੇ। ਇੱਕ ਮੰਨਣ 'ਚ ਸਾਨੂੰ ਕੋਈ ਇਨਕਾਰ ਨਹੀਂ ਹੈ। ਉਹਦਾ ਮੁਖੀਆ ਬੋਲਦਾ, ਤੁਸੀਂ ਚੀਕਾਂ ਕਿੱਥੋਂ ਤੱਕ ਮਰਵਾਈਆਂ, ਤੁਸੀਂ ਦੇਖ ਲਓ ਵੀ ਅਸਰ ਕਿੱਥੋਂ ਤੱਕ ਹੈ। ਫਿਰ ਗੱਲ ਗੁੱਲ ਤਾਂ ਨਹੀਂ ਕਰਨੀ, ਰੋਜ਼ ਹੀ ਬੋਲੀ ਜਾਂਦੇ ਚੈਨਲ, ਆਂਦਾ ਨਹੀਂ ਜੀ ਸਾਡੀ ਗੱਲ ਚੱਲਣ ਡਈ ਆ, ਰੱਬ ਜਾਣੇ ਕਿਹਦੇ ਨਾਲ ਚੱਲਦੀ ਉਹਨਾਂ ਦੀ, ਵੀ ਕੌਣ ਇਹਨਾਂ ਨਾਲ ਗੱਲ ਕਰਨ ਡਿਆ। ਆ ਪੰਜਾਬ ਵਾਲੇ ਚਾਂਗਰਾ ਮਾਰੀ ਜਾਂਦੇ, ਅਸੀਂ ਜੀ ਪੰਜ ਫਸਲਾਂ ਤੁਹਾਨੂੰ ਦੇਣ ਦਾ ਕਰਤਾ ਸੀ। ਕਿੰਨੇ ਕੀਤਾ ਬਈ ਪੰਜ ਫਸਲਾਂ ਦੇਣ ਦਾ, ਸਾਨੂੰ ਤਾਂ ਪਤਾ ਨਹੀਂ। ਨਾ ਮਿਰਗੇ ਦਾ ਲਈ ਜਾਂਦਾ, ਪੰਧੇਰ ਵੀ ਇਹ ਮੰਨਿਆ। ਉਹ ਝੂਠ ਕਿਉਂ ਬੋਲਣਾ ਪੈ ਰਿਹਾ? ਲੋਕਾਂ ਨੇ ਪੈਰਾਂ ਥੱਲੇ ਅੱਗ ਮਚਾਈ ਆ, ਠੰਡਾ ਠੰਡੀਆਂ ਬੁਛਾਰਾਂ ਪਾਉਂਦੇ ਫਿਰ ਵੀ ਲੋਕ ਥੋੜੇ ਜਿਹੇ ਠੰਡੇ ਹੋਣਗੇ ਵੀ ਨਹੀਂ ਗੱਲਬਾਤ ਹੋ ਰਹੀ ਆ ਜੀ, ਗੱਲ ਕਰਨ ਲੱਗੇ ਆ ਜੀ, ਡੱਲੇਵਾਲ ਸਾਹਿਬ ਨਾਲ ਵੀ ਹੋ ਰਹੀ ਆ, ਸਾਡੀ ਕਮੇਟੀ ਗਈ ਆ ਜੀ ਖਨੌਰੀ, ਉਹ ਲੱਗੀ ਹੋਈ ਆ ਜੀ, ਜ਼ੋਰ ਬੜਾ ਲੱਗਣ ਡਿਆ। ਲੱਗਣ ਲੁੱਗਣ ਕੋਈ ਵੀ ਇਹਦਾ ਲੋਕਾਂ ਨੂੰ ਕੁਝ ਵਿਖਾਲਣ ਵਾਸਤੇ ਕਰਨਾ ਤੇ ਇਹ ਅੰਦੋਲਨ ਦਾ ਦਬਾਅ ਆ। ਕੱਲਾ ਸੱਤਾ ਤੇ ਹੀ ਦਬਾਅ ਨਹੀਂ ਹੈ ਪੂਰਾ। ਹਾਂ, ਸੈਣੀ ਕਿਉਂ ਬੋਲੀ? ਸੈਣੀ ਇੱਕ ਵਾਰੀ ਬੋਲਦਾ, ਕਹਿੰਦਾ ਸਾਡੇ ਵਾਲੇ ਬੰਦੇ ਬੜੇ ਖੁਸ਼ ਆ, ਹਰਿਆਣੇ ਵਾਲੇ। ਠੀਕ ਆ ਬਈ, ਖੁਸ਼ ਹੋਣਗੇ, ਅਸੀਂ ਕਿਉਂ ਕਰ। ਜਦਨ ਖਨੌਰੀ ਮਹਾਂ ਪੰਚਾਇਤ ਸੀ ਉਦਣ ਇੱਕ ਸੌ ਚੁਤਾਲੀ ਸਾਰੇ ਹਰਿਆਣੇ ਚ ਲਾਤੀ। ਉਹ ਭਲਿਆ ਮਨਸਾ, ਜੇ ਸਾਰੇ ਤੇਰੇ ਤੇ ਖੁਸ਼ ਆ, ਫਿਰ ਆ ਧਾਰਾ ਇੱਕ ਸੌ ਚੁਤਾਲੀ ਦੀ ਲੋੜ ਕੀ ਆ? ਮੇਰੀ ਗੱਲ ਸਮਝ ਆਈ ਕਿ ਨਹੀਂ ਆਈ? ਫਿਰ ਬਈ ਲੋਕ ਤਾਂ ਫਿਰ ਨਾਕੇ ਤੋੜ ਕੇ ਆ ਗਏ। ਇਹਦਾ ਮਤਲਬ ਸਾਰੇ ਖੁਸ਼, ਉਹ ਹਾਲੇ ਦਿੱਤਾ ਦਿੱਤਾ ਕੁਛ ਨਹੀਂ, ਉਦਾਂ ਚਾਂਗਰਾ ਮਾਰੀ, ਅਸੀਂ ਚੌਵੀਆਂ ਫਸਲਾਂ ਤੇ ਦਵਾਂਗੇ ਜੀ ਐਮਐਸਪੀ। ਉਹ ਕਿਹੜੀਆਂ ਚੌਵੀ, ਸਾਨੂੰ ਗਿਣਾ ਤੇ ਦਿਓ, ਝੂਠ ਕਿਵੇਂ ਬੋਲ ਰਹੇ? ਤੇ ਇਹ ਸਾਰੀਆਂ ਗੱਲਾਂ ਸਾਡੇ ਸਾਹਮਣੇ ਹੈਗੀਆਂ। ਇਹਦਾ ਮਤਲਬ ਸਰਕਾਰ ਤੇ ਪ੍ਰੈਸ਼ਰ ਬਹੁਤ ਜ਼ਿਆਦਾ, ਸੂਬਿਆਂ ਦੀਆਂ ਸਰਕਾਰਾਂ ਤੇ ਤੇ ਡਬਲ ਇੰਜਨ ਵਾਲੀ ਸਰਕਾਰ। ਤੁਹਾਡਾ ਤੁਸੀਂ ਇੱਥੇ ਬੈਠੇ ਹੋ, ਖਨੌਰੀ ਬੈਠੇ ਹੋ, ਦਰੀਆਂ ਤੇ ਬੈਠੇ ਹੋ, ਆਵਾਜ਼ ਦੇਸ਼ 'ਚ ਆ ਰਹੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਏਡੀ ਵੱਡੀ ਲਹਿਰ ਨਹੀਂ ਹੈਗੀ ਜਿਹੋ ਜਿਹੀ ਪੰਜਾਬ 'ਚ ਆ। ਸੁਣੋ, ਜਦੋਂ ਉਹਨਾਂ ਨੂੰ ਐਮਐਸਪੀ ਦਾ ਪਤਾ ਲੱਗਾ ਕਿ ਲੜਾਈ ਸੰਘਰਸ਼, ਉਹਨਾਂ ਨੇ ਬਾਈ ਜਦੋਂ ਆਹ ਸੋਇਆਬੀਨ ਦਾ ਸੀਜ਼ਨ ਲੰਘ ਗਿਆ ਦੋ ਤਿੰਨ ਮਹੀਨੇ ਪਹਿਲਾਂ, ਉਹਨਾਂ ਨੇ ਆਪਣੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਖੇਤਾਂ 'ਚ ਕਰਕੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਅਸੀਂ ਐਰਕੀ ਮੂੰਗੀ ਆਪਣਾ ਸੋਇਆਬੀਨ ਦਾ ਰੇਟ ਛੇ ਹਜ਼ਾਰ ਰੁਪਇਆ ਲੈਣਾ। ਤੁਸੀਂ ਦੇਖਿਆ ਜਿਹੜੀ ਸੋਸ਼ਲ ਮੀਡੀਆ ਨੇ ਕਿਤੇ ਦਿਮਾਗ 'ਚ ਹੋਵੇ, ਕਿਉਂਕਿ ਮੱਧ ਪ੍ਰਦੇਸ਼ ਦੀ ਸਰਕਾਰ ਨੇ ਮੰਨ ਲਿਆ ਕਿ ਸੋਇਆਬੀਨ ਤੇ ਇੰਨਾ ਘੱਟੋ ਘੱਟ ਖਰਚ, ਉਹਨਾਂ ਕਿਹਾ ਇਹ ਤੇ ਦਓ। ਰੇਟ ਸੋਇਆਬੀਨ ਦਾ ਉਹਦਾ ਅਠਤਾਲੀ ਸੌ ਨੱਬੇ ਰੁਪਏ ਹੀ, ਅਸੀਂ ਨਹੀਂ ਕੋਈ ਐਲਾਨ ਕੀਤਾ। ਉਹ ਲੋਕਾਂ ਨੇ ਲੜਾਈ ਲੜੀ, ਹਜ਼ਾਰਾਂ ਟਰੈਕਟਰ ਸੜਕਾਂ ਤੇ ਮੱਧ ਪ੍ਰਦੇਸ਼ ਦੇ ਵਿੱਚ। ਉੱਥੇ ਤਾਂ ਡਬਲ ਇੰਜਨ ਵਾਲੀ ਸਰਕਾਰ ਹੈਗੀ, ਸਵਾਲ ਕਰਦੇ ਮੁੱਦੇ ਦੇ ਜਵਾਬ ਇਹ ਕਿਉਂ ਨਿਕਲ ਕੇ ਆਏ, ਉੱਥੇ ਤਾਂ ਸੰਗਠਨ ਵੀ ਨਹੀਂ ਹੈਗੇ। ਇਹਦਾ ਮਤਲਬ ਤੁਹਾਡੇ ਵਾਲੀ ਗੱਲ ਘਰ ਘਰ ਜਾਣ ਡਈ ਆ। ਡੀਸੀ ਦਫ਼ਤਰਾਂ ਸਾਹਮਣੇ ਦਸਿਓ ਹਜ਼ਾਰ ਕਿਸਾਨ ਨਿਕਲ ਆਏ। ਐਡੇ ਇਕੱਠ ਅਸੀਂ ਕਦੀ ਮੱਧ ਪ੍ਰਦੇਸ਼ 'ਚ ਨਹੀਂ ਦੇਖੀ, ਸੰਗਠਨ ਵੀ ਨਹੀਂ ਵੱਡੇ। ਹੁਣ ਜਦੋਂ ਇਹਦਾ ਮਤਲਬ ਤੁਹਾਡੇ ਵਾਲੀ ਗੱਲ ਦੇਸ਼ ਦੇ ਵਿੱਚ ਚੱਲ ਗਈ। ਮੱਧ ਪ੍ਰਦੇਸ਼ ਦੀ ਸਰਕਾਰ ਲਿਖਦੀ ਆ, ਇਹ ਦੋ ਕੰਟਰਡਿਕਸ਼ਨ ਗੱਲਾਂ ਨੇ ਕੇਂਦਰ ਨੂੰ ਵੀ ਸਾਡੀ ਅਰਜ਼ ਆ ਵੀ ਚਾਲੀ ਪਰਸੈਂਟ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਐਮਐਸਪੀ ਤੇ ਖਰੀਦ ਲਓ, ਵੀ ਕੁਛ ਸੰਤੁਸ਼ਟ ਹੋ ਜਾਣਗੇ। ਅੜਤਾਲੀ ਸੌ ਨੱਬੇ। ਕੇਂਦਰ ਕਹਿੰਦਾ ਨਹੀਂ, ਅਸੀਂ ਵੀਹ ਪਰਸੈਂਟ ਹੀ ਖਰੀਦ। ਜੇ ਵੀਹ ਪਰਸੈਂਟ ਵੀ ਸੋਇਆਬੀਨ ਮੱਧ ਪ੍ਰਦੇਸ਼ ਚ ਖਰੀਦੀ ਆ ਤਾਂ ਤੁਹਾਡੇ ਦਬਾਅ ਚ ਆ ਕੇ ਬਣੀ ਐਮਐਸਪੀ ਕਿ ਨਾ ਬਣੀ? ਲੜਾਈ ਅਸੀਂ ਲੜ ਰਹੇ ਹਾਂ, ਉਹਨਾਂ ਵੀ ਲੜਾਈ ਲੜੀ। ਅੜਤਾਲੀ ਸੌ ਨੱਬੇ ਤੋਂ ਬਾਰਾਂ ਸੌ ਰੁਪਏ ਘੱਟ ਰੇਟ ਤੇ ਬਾਕੀ ਸਾਰੀ ਮੂੰਗੀ ਵੇਚੀ, ਬਾਕੀ ਸਾਰੀ ਉਹ ਸੋਇਆਬੀਨ ਲੁੱਟੀ, ਬਾਕੀ ਰੋਸ ਲੋਕਾਂ ਚ ਆਇਆ। ਇਹਦਾ ਮਤਲਬ ਸਾਡੀ ਗੱਲ ਕਿੱਥੇ ਕਿੱਥੋਂ ਦੀ ਕਿੱਥੇ ਤੱਕ ਜਾ ਰਹੀ ਹੈ, ਲੜਾਈ ਵੱਧ ਰਹੀ ਹੈ। ਇੱਕ ਜਿਹੜੇ ਪੰਜਾਬ ਭਾਜਪਾ ਵਾਲੇ ਕਹਿੰਦੇ ਆ ਜਾਂ ਆਹ ਕਹਿੰਦੇ ਸਾਡੇ ਹਰਿਆਣੇ ਵਾਲੇ ਵੀ ਐਮਐਸਪੀ ਖਰੀਦ ਦਾ ਵਿਸ਼ਾ, ਉਹ ਇਹ ਕਹਿੰਦੇ ਆ ਐਮਐਸਪੀ ਕਹਿੰਦੇ ਖੇਤੀਬਾੜੀ ਵਿਸ਼ਾ ਬਿਲਕੁਲ ਸੂਬਿਆਂ ਦਾ ਵਾ, ਚੈਨਲਾਂ ਦੇ ਨਾਲ ਇਹ ਸੂਬੇ ਖਰੀਦ ਕਰਨ। ਤੇ ਅਕਲ ਦੇ ਅੰਨਿਓ, ਫਿਰ ਤੁਹਾਡੇ ਮੱਧ ਪ੍ਰਦੇਸ਼ ਨੇ ਚਿੱਠੀ ਕੇਂਦਰ ਨੂੰ ਕਿਉਂ ਲਿਖੀ ਵੀ ਖਰੀਦੋ ਬਈ? ਤੇ ਮੇਰੀ ਗੱਲ ਦੀ ਸਮਝ ਆਈ ਕਿ ਨਹੀਂ ਆਈ? ਇਹਦਾ ਮਤਲਬ ਤੁਹਾਡੀਆਂ ਗੱਲਾਂ 'ਚ ਤੇ ਇਹਦਾ ਮਤਲਬ ਜੇ ਮੱਧ ਪ੍ਰਦੇਸ਼ ਦੀ ਸਰਕਾਰ ਖਰੀਦਣ ਜੋਗੀ ਹੁੰਦੀ ਤਾਂ ਫਿਰ ਕੇਂਦਰ ਨੂੰ ਚਿੱਠੀ ਕਿਉਂ ਲਿਖਦੀ ਬਾਈ? ਉੱਥੇ ਤਾਂ ਡਬਲ ਇੰਜਨ ਵਾਲੀ ਸਰਕਾਰ ਆ। ਖਰੀਦ ਦਾ ਵਿਸ਼ਾ ਕੇਂਦਰ ਦਾ, ਖੇਤੀਬਾੜੀ ਦਾ ਵਿਸ਼ਾ ਸੂਬਿਆਂ ਦਾ ਵਾ, ਪਰ ਖਰੀਦ ਦਾ ਵਿਸ਼ਾ ਕਿਹਦਾ ਵਾ? ਕੇਂਦਰ ਦਾ। ਸਾਰੀ ਸਟੋਰੇਜ ਕੌਣ ਕਰਦਾ? ਕੇਂਦਰ। ਇਸ ਕਰਕੇ ਭੱਜਣ ਨਹੀਂ ਵੀ ਦੇਣਾ। ਇੱਥੇ ਖੜ ਖੜ ਕੇ ਤੇ ਲੀਗਲ ਗਰੰਟੀ ਕਾਨੂੰਨ ਬਣਾ ਕੇ ਵੀ ਤੇਰੇ ਹੱਥਾਂ ਤੋਂ ਲੈਣਾ। ਇਸ ਕਰਕੇ ਸਰਕਾਰ ਦੇ ਅੰਦਰ ਬਹੁਤ ਹਲਚਲ ਆ।
ਠੀਕ ਹੈ ਜੀ। ਤੇ ਸੰਸਕ੍ਰਿਤੀ ਵਾਲਾ ਏਜੰਡਾ ਜਾਂ ਯੂਪੀ ਦਿਖਦੀ ਅਗਲੇ ਬੰਨੇ, ਯੂਪੀ ਯੂਪੀ ਦੇ ਪੈਰਾਂ ਥੱਲੇ ਗਿਆ ਰਹੇ। ਯੂਪੀ ਹੀ ਦਿੱਲੀ ਦੀ ਸੱਤਾ ਦਾ ਰਾਹ ਬਣਾਉਂਦੀ ਹੈ। ਹਿੰਦੂਇਜ਼ਮ ਦਾ ਏਜੰਡਾ ਸਭ ਤੋਂ ਜ਼ੋਰ ਲਾ ਕੇ ਯੂਪੀ ਲਈ ਕੱਢਿਆ ਜਾ ਰਿਹਾ ਵੀ ਇਹ ਹੱਥੋਂ ਨਾ ਨਿਕਲ ਜੇ। ਠੀਕ ਹੈ ਜੀ। ਇਸ ਕਰਕੇ ਭਰਾਓ, ਅੰਦੋਲਨ ਲੰਮਾ ਜਾ ਸਕਦਾ, ਵੱਡਾ ਹੋ ਸਕਦਾ, ਕੁਰਬਾਨੀਆਂ ਦੇਣੀਆਂ ਪੈ ਸਕਦੀਆਂ, ਪਰ ਇਹ ਕੋਈ ਕਹੇ ਕਿ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ, ਇਹ ਗੱਲ ਬਿਲਕੁਲ ਗਲਤ। ਹਾਂ, ਕੁਝ ਅੰਦਰ ਦੇ ਦਬਾਅ, ਲੋਕ ਲਹਿਰ ਕਹਿੰਦੇ ਨਹੀਂ ਆ। ਕੌਣ ਕਹਿੰਦੀ ਸੀ? ਭਾਜਪਾ ਏਜੰਸੀਆਂ ਕਹਿੰਦੇ ਸ਼ਹਿਰੀ ਇਹਨਾਂ ਦੇ ਵਿਰੋਧੀ ਆ ਜੀ, ਕਹਿੰਦੇ ਲੋਕ ਨਹੀਂ ਕਹਿੰਦੇ ਕਿ ਨਹੀਂ ਕਹਿੰਦੇ ਵੀ ਸਾਰੇ ਨਾਲ ਆ, ਅੱਗੇ ਵਧੇ ਕਿ ਪਿੱਛੇ ਗਏ? ਠੀਕ ਆ। ਇੱਕ ਲੀਡਰ ਨੂੰ ਪ੍ਰੈਸ ਬੋਲਦੀ ਆ, ਕਹਿੰਦਾ ਬਈ ਏਕਤਾ ਨਹੀਂ ਕਰਦੇ ਪਿਛਲੇ ਅੰਦੋਲਨ ਚ। ਆਂਦਾ ਪਿਛਲੇ ਚ ਕਿਹੜਾ ਕੋਈ ਮੰਨਦਾ ਸੀ? ਆਂਦਾ ਪਿਛਲੀ ਵਾਰ ਵੀ ਲੋਕਾਂ ਨੇ ਹੀ ਏਕਾ ਕਰਾਇਆ ਸੀ। ਕਹਿੰਦਾ ਡਾਂਗ ਨੇ ਕਰਾਇਆ ਸੀਗਾ। ਕਹਿੰਦਾ ਐਰਕੀ ਵੀ ਡਾਂਗ ਨਾ, ਹੁਣ ਲੋਕ ਆ ਗਏ ਆ ਨਾ, ਏਕਾ ਵੀ ਫਿਰ ਡਾਂਗ ਨਾ। ਦਬਾਅ ਸੱਤਾ ਤੇ ਵੀ ਆ ਤੇ ਦਬਾਅ ਅੰਦਰ ਵੀ ਬਹੁਤ, ਇਹ ਲੋਕ ਕਰਾ ਲੈਂਦੇ ਹੁੰਦੇ। ਇਹਦਾ ਮਤਲਬ ਲੋਕ ਲਹਿਰ ਬਣੀ ਤਾਂ ਹੀ ਇੱਥੋਂ ਤੱਕ ਗੱਲ ਗੱਲ ਅੱਗੇ ਵਧੀ ਹੈ ਨਾ ਬਈ, ਇਹ ਵੱਧਦੀ ਜਾਣੀ ਹੁਣ, ਇਹ ਰੁਕਣ ਵਾਲੀ ਨਹੀਂ ਹੈ। ਤੋ ਅੰਦੋਲਨ ਸਟੈਪ ਬਾਈ ਸਟੈਪ ਆਪਣਾ ਰਾਹ ਅਖਤਿਆਰ ਕਰ ਰਿਹਾ, ਅੱਗੇ ਵਧ ਰਿਹਾ। ਇਸ ਕਰਕੇ ਹੁਣ ਮੌਕਾ ਜੇ ਉਹ ਕਈ ਵਾਰੀ ਨਾ ਭੱਠੀ ਠੰਡੀ ਹੋਵੇ, ਮਤਲਬ ਰੇਤ ਚੰਗਾ ਜਿਹੜਾ ਦਾਣੇ ਭੁੰਨਣ ਵਾਲੀ ਆ, ਉਹ ਨਹੀਂ ਦਾਣੇ ਪਾਉਂਦੀ, ਉਹ ਲੱਗਦਾ ਵੀ ਰੇਤ ਤੇ ਠੰਡੀ। ਤਜਰਬਾ ਨਾ, ਅਗਲੇ ਉੱਤੋਂ ਢੱਕ ਕੇ ਰੱਖਦੇ ਆ ਵੀ ਯਾਰ ਇਹ ਤੇ ਕੰਮ ਖਰਾਬ ਹੋ ਗਿਆ। ਹੁਣ ਪੰਜਾਬ ਦੇ ਵਿੱਚ ਤਾਂ ਭਰਾਓ ਰੇਤ ਤੱਤੀ ਆ, ਹੁਣ ਉਹ ਤੱਤੀ ਰੇਤ ਦਾ ਫਾਇਦਾ ਲਓ ਭਾਵੇਂ ਨਾ। ਇਹ ਤੁਹਾਡੀ ਮਰਜ਼ੀ। ਅਸਲ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਚਲੀ ਗਈ ਆ ਤੇ ਲੋਕ ਡੀਕਦੇ ਆ ਤੁਹਾਨੂੰ ਪਿੰਡਾਂ 'ਚ ਵੀ ਕੋਈ ਸਾਡੇ ਅੰਦੋਲਨ ਜਿੱਤਣ ਵਾਸਤੇ ਕੁਰਬਾਨੀਆਂ ਦੀ ਲੋੜ ਆ।
ਕਿਹੜੀਆਂ ਕੁਰਬਾਨੀਆਂ? ਸ਼ੰਭੂ ਤੇ ਰਾਤ ਰਹਿਣ ਦੀ ਕੁਰਬਾਨੀ। ਘਰੇ ਗੀਜ਼ਰ ਵਧੀਆ ਵਾ, ਬਾਥਰੂਮ ਆ, ਬੈੱਡ ਆ, ਗੱਦੇ ਆ, ਚੱਲ ਕਸਰ ਇੱਥੇ ਵੀ ਕੋਈ ਨਹੀਂ ਛੱਡਦੇ, ਪਰ ਥੋੜਾ ਫਰਕ ਤੇ ਬਾਹਰ ਅੰਦਰ ਦਾ ਵੀ ਹੈਗਾ। ਜਿਹੜਾ ਇਹ ਸੁਵਿਧਾਵਾਂ ਨੂੰ ਛੱਡ ਗਿਆ ਤੇ ਕਹਿ ਗਿਆ ਵੀ ਕਿਉਂ ਨਹੀਂ ਸਾਡਾ ਤੇ ਗੁਰੂ ਬਾਬਾ ਵੀ ਸੜਕ ਤੇ ਪਿਆ ਰਿਹਾ, ਜੰਗਲਾਂ 'ਚ ਪਿਆ ਰਿਹਾ, ਤੇ ਆਪਾਂ ਵੀ ਪਏ ਰਹਿੰਦੇ ਆ, ਉਹਨੂੰ ਭਲਾ ਅੰਦੋਲਨ ਜਿੱਤਣੋਂ ਕਿਹੜਾ ਰੋਕੂਗਾ ਕਿ ਰੋਕੂਗਾ?
ਬੋਲੇ ਸੋ ਨਿਹਾਲ।
ਜੇ ਘਰੇ ਆਹ ਸਲਾਹ ਕਰ ਲਈ, ਦੋ ਰਾਹ ਰਹਿ ਗਏ ਨਾ, ਜਾਂ ਤਾਂ ਵੀ ਉਹ ਕੁੱਟ ਕੇ ਤੋਰਨਗੇ ਸਾਨੂੰ ਵਿਆਹ, ਤਾਂ ਵੀ ਜਾਂਦੇ ਚੰਗਾ ਲੱਗੂਗਾ ਵੀ ਸਰਕਾਰ ਵੱਡੀ ਆ ਬਈ, ਜਾਂ ਕੁਝ ਲੈ ਕੇ ਉਦਾਂ ਦੇ ਨਾਲ ਘਰ ਘਲਾ ਦੇਣਗੇ ਕਿ ਉਦਾਂ ਘਲਾ ਦੇਣਗੇ।